ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Batth deiry farm ਵਿੱਚ ਤੁਹਾਡਾ ਸਵਾਗਤ ਹੈ ਜੀ। ਅੱਜ ਪਹੁੰਚੇ ਹੋਏ ਆ ਫੇਰ ਪਿੰਡ ਘੋਗੇ। ਬਾਈ ਹੋਣਾ ਕੋਲ ਤਿੰਨ ਚਾਰ ਝੋਟੀਆਂ ਸੇਲ ਆ, ਬਹੁਤ ਜ਼ਿਆਦਾ ਚੰਗੀ ਕੁਆਲਿਟੀ ਦੀਆਂ ਜੀ। ਤੇ ਅੱਜ ਬਾਈ ਹੋਣਾ ਨਾਲ ਕਰਦੇ ਆ ਗੱਲ ਜੀ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਕੀ ਹਾਲ ਚਾਲ ਜੇ?
ਹੋਰ ਸੁਣਾਓ ਕੀ ਹਾਲ, ਵਧੀਆ ਤੁਸੀਂ?
ਕਿਰਪਾ ਮਾਲਕ ਦੀ ਤੇ।
ਚਲੋ ਕਿਰਪਾ ਜੀ। ਤੇ ਕਿੱਦਾਂ ਦੱਸੋ ਪਹਿਲਾਂ ਵੀ ਵੀਡੀਓ ਦਾ ਕਿੱਦਾਂ ਗਾ?
ਬਹੁਤ ਵਧੀਆ ਰਿਸਪੌਂਸ ਆਇਆ ਵੀਰਾਂ ਦਾ, ਦਿਲੋਂ ਧੰਨਵਾਦ ਸਾਰਿਆਂ ਦਾ।
ਠੀਕ ਹੈ, ਠੀਕ ਹੈ, ਠੀਕ ਹੈ ਜੀ।
ਤੇ ਬਾਕੀ ਇਹ ਵੀ ਅੱਜ ਤੁਹਾਨੂੰ ਪਿੰਡ ਆਪਣਾ ਪਹਿਲਾਂ ਦੱਸਦੇ ਆ। ਪਿੰਡ ਆਪਣਾ ਹੈਗਾ ਜੇ ਘੋਗਾ, ਤਹਿਸੀਲ ਬਟਾਲਾ ਤੇ ਡਿਸਟ੍ਰਿਕਟ ਗੁਰਦਾਸਪੁਰ ਆ ਵੀਰ ਜੀ।
ਹਾਂਜੀ,
ਨੰਬਰ ਹੈਗਾ ਵਾ ਅਠੱਤਰ ਇੱਕ ਸੌ ਚਾਲੀ ਅਠਾਸੀ ਛੇ ਸੌ ਪੈਂਤੀ, ਅਠੱਤਰ ਇੱਕ ਸੌ ਚਾਲੀ ਤੇ ਅਠਾਸੀ ਛੇ ਸੌ ਪੈਂਤੀ ਵੀਰ ਜੀ ਨੰਬਰ ਆ।
ਠੀਕ ਹੈ ਜੀ।
ਸਕਰੀਨ ਤੇ ਵੀ ਆਉਣ ਡਿਆ ਹੋਣਾ ਵਾ। ਤੇ ਵੀਰਾਂ ਭਰਾਵਾਂ ਨੂੰ ਬੇਨਤੀ ਆ ਵੀ ਵੀਡੀਓ ਐਂਡ ਤੱਕ ਵੇਖਿਓ ਤੇ ਸ਼ੇਅਰ ਸਪੋਰਟ ਜ਼ਰੂਰ ਕਰਿਓ।
ਹਾਂਜੀ ਹਾਂਜੀ, ਠੀਕ ਹੈ।
ਤੇ ਬਾਕੀ ਤੁਹਾਨੂੰ ਤਾਜ਼ੀਆਂ ਵਿਖਾਲਦੇ ਆ ਬਿਲਕੁਲ ਜਾਇਜ਼ ਕੀਮਤ ਦੇ ਉੱਤੇ, ਜਮਾਂ ਨੋਰਮਲ, ਛੋਟੀਆਂ ਛੋਟੀਆਂ ਕੀਮਤਾਂ ਕਰਾਂਗੇ।
ਹਾਂ, ਛੋਟੇ ਛੋਟੇ ਮੁੱਲ। ਠੀਕ ਹੈ, ਠੀਕ ਹੈ।
ਹਾਂਜੀ ਹਾਂਜੀ, ਤਿੰਨ ਪਾਵਾਂਗੇ ਭਾਜੀ ਅੱਜ।
ਤੇ ਤਿੰਨ ਝੋਟੀਆਂ ਪਾਉਣੀਆਂ ਅੱਜ? ਦੋ ਦੋਵਾਂ ਦੇ ਬੱਚੇ ਤੇ ਇੱਕ ਦਾ ਬੱਚਾ ਮਰ ਗਿਆ ਕਹਿੰਦੇ।
ਹਾਂ, ਇੱਕ ਦਾ ਬੱਚਾ ਮਰ ਗਿਆ, ਪਰ ਛੋਟੀ ਜੀ ਕੀਮਤ ਜਮਾਂ ਹੀ ਮੁਫਤ ਦੇ ਭਾਅ ਹੈ।
ਠੀਕ ਹੈ, ਠੀਕ ਹੈ, ਠੀਕ।
ਹਾਂਜੀ ਹਾਂਜੀ,
ਕੋਈ ਨਹੀਂ, ਆ ਜਾ ਕਿਤੋਂ ਇੱਧਰੋਂ ਚਾਲੂ ਕਰਨੀ, ਇੱਧਰੋਂ ਬੱਚੇ ਆ ਮਰੇ ਤੇ।
ਇਹ ਤੋਂ ਉਠਾਲ ਦਿੰਦੇ ਪਹਿਲਾਂ। ਹਾਂਜੀ ਹਾਂਜੀ, ਤੇ ਛੋਟੀ ਜੀ ਕੀਮਤ ਤੇ ਦਵਾਂਗੇ।
ਹਾਂਜੀ,
ਦੁੱਧ ਅੱਠ ਕਿਲੋ ਤਿਆਰ ਆ ਇਹਦੇ ਕੋਲ।
ਇੱਧਰ ਵੇਖੋ। ਠੀਕ ਹੈ, ਠੀਕ।
ਖੋਲ ਕੇ ਵਿਖਾ ਪੁੱਤ, ਬਿਲਕੁਲ ਸਾਫ ਸੁਥਰੀ ਆ।
ਇੱਧਰ ਨੂੰ ਕਰ ਦੇ ਮੈਂ ਆ ਵੇਖੋ। ਹਾਂਜੀ, ਲੈ ਆਓ।
ਓਨਾ ਹੀ ਲੇਵਾ ਗਾਂ ਨੂੰ ਦਿਖਾਉਂਦੀ, ਓਨਾ ਹੀ ਪਛਾਣ ਨੂੰ ਆ।
ਠੀਕ। ਕਿੰਨੇ ਚਿਰ ਦੀ ਸੂਈ ਹੈ?
ਇਹ ਇੱਕ ਮਹੀਨਾ ਪੰਦਰਾਂ ਦਿਨਾਂ ਦੀ ਸੂਈ ਜੇ, ਬੱਚਾ ਇਹਦਾ ਮਰਿਆ ਜੇ ਭਾਜੀ।
ਇੱਕ ਮਹੀਨਾ। ਠੀਕ ਹੈ। ਮਿਲਦੀ ਕਿੱਦਾਂ ਜੀ?
ਮਿਲਦੀ ਇਦਾਂ ਪਹਾੜੇ ਤੇ, ਆਪਾਂ ਸਵੇਰੇ ਤੜਕੇ ਆਪਣੇ ਘਰੇ ਅੱਜ ਹੀ ਲਿਆਂਦੀ ਆ।
ਐਨੂੰ ਜਾਂ ਠੀਕ।
ਐ ਨੂੰ ਤੋਰ ਦੇ ਪੁੱਤ।
ਆ ਵੇਖੋ।
ਬਾਕੀ ਹੈਗੀ ਮੱਝ ਦੁੱਧ ਵਾਲੀ, ਦੁੱਧ ਵੱਧ ਜੂਗੀ ਹਜੇ, ਵੰਡ ਵੰਡ ਵੀਰ ਭਰਾ ਪਾਵੇ ਨਾ ਕੋਈ ਵਧੀਆ।
ਹਾਂਜੀ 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 ਹਾਂਜੀ। ਆ ਵੇਖੋ ਲੇਵੇ।
ਬਾਕੀ ਧਾਰ ਧੂਰ ਬੋਲਦੀ ਆ।
ਠੀਕ ਹੈ, ਠੀਕ।
ਹਾਂਜੀ ਹਾਂਜੀ, ਉੱਚੀ ਲੰਮੀ ਆ, ਭਾਅ ਸਿਰੇ ਆ, ਜਾਇਜ਼ ਕੀਮਤ ਤੇ ਦਵਾਂਗੇ।
ਜਾਣ ਦਿਓ।
ਅੱਜ ਨਵੀਂ ਆਈ ਹੈ, ਇਹਦੇ ਜੀ ਜੂ ਨਹੀਂ ਲਾਇਆ ਕਰਮ ਵਾਲੀ ਨੇ।
ਹਾਂਜੀ ਹਾਂਜੀ। ਲੇਵੇ ਲੂਵੇ ਦੀ ਬਹੁਤ ਖੁੱਲੀ ਹੈ ਝੋਟੀ।
ਹਾਂਜੀ ਹਾਂਜੀ,
ਇਹਦੀ ਕੀਮਤ ਕੀ ਵੀਰ ਜੀ?
ਜਾਇਜ਼ ਹੀ ਕਰਾਂਗੇ ਜਮਾਂ ਨੋਰਮਲ।
ਮਗਰ ਸਤਾਉਂਦਾ।
ਮਗਲੂ ਹੀਰਾ ਬੰਦਾ ਵਾ ਤੇ।
ਹਾਂਜੀ ਹਾਂਜੀ। ਤੇ ਕੀਮਤ ਇਹਦੀ ਕੀ ਕਰਨੀ ਹੈ?
ਇਹਦਾ ਲੈਣ ਦੇਣ ਵਾਲੀ ਚੌਂਹਠ ਹਜ਼ਾਰ ਰੁਪਈਆ ਕਰਦੇ ਜੇ।
ਚੌਂਹਠ ਹਜ਼ਾਰ।
ਮਗਰੂ ਕਿੰਨੀ ਛੋਟ ਕਰਦੀ ਏ?
ਹਜ਼ਾਰ ਕਰ ਦਿਓ।
ਹਜ਼ਾਰ ਕਰ ਦਾਂਗੇ।
ਹਜ਼ਾਰ ਕਰ ਦਿੰਦੇ, ਤਰੇਹਠ ਹਜ਼ਾਰ ਚ।
ਠੀਕ ਹੈ, ਠੀਕ ਹੈ।
ਛੋਟਾ ਜੀ ਕੀਮਤ ਜਮਾਂ ਹੀ ਉੱਡਦੇ ਜਾਣ ਵਾਲੀ, ਧਾਰ ਪੋਲੀ ਆ, ਇਹਨੇ ਦੀ ਟੋਕਰੀ ਮਿਲਦੀ।
ਜਮਾ ਛੋਟੀ। ਹਾਂਜੀ, ਬਸ ਬਸ। ਇੰਨੇ ਦੀ ਤੇ ਤੋਕੜੀ ਮਿਲਦੀ ਹੈ, ਫਿਰ ਵੀ ਤਾਜ਼ੀ ਸੂਈ ਦੀ ਹਿਸਾਬ ਦੀ ਆ।
ਹਾਂਜੀ।
ਬਾਕੀ ਸੋਹਣੀ ਆ, ਥਣ ਲੇਵੇ ਦੀ ਸਾਫ ਆ, ਪਿੱਛੋਂ ਵਿਖਾ ਦੋ ਇੱਕ ਰਾਂ,
ਹਾਂਜੀ ਹਾਂਜੀ। ਥਣ ਲੈ ਵੀ ਆ ਵੇਖੋ, ਤੁਹਾਨੂੰ ਫੇਰ ਵਿਖਾਉਂਦੇ ਆ। ਇੱਧਰ ਵੇਖੋ, ਗਾਂਹ ਪਛਾਂ ਤਾਂ ਨਹੀਂ ਆ। ਇੱਧਰ ਵੇਖੋ, ਝੋਟੀ ਬੜੀ ਸਾਫ਼ ਆ।
ਓਕੇ ਰਿਪੋਰਟ ਆ ਜਮਾਂ ਹੀ।
ਹਾਂਜੀ ਹਾਂਜੀ ਹਾਂਜੀ।
ਤੇ ਹੁਣ ਤੁਹਾਨੂੰ ਵੀਰ ਜੀ ਤਾਜੀ ਸੂਈ ਵਿਖਾਵਾਂਗੇ, ਪਰਸੋਂ ਦੀ ਸੂਈ ਆ, ਬੋਲੇ ਦੇ ਹਜੇ ਬਹੁਤ।
ਤੇ ਹਾਂਜੀ, ਠੀਕ ਹੈ। ਬੋਲੇ ਤੇ ਠੀਕ। ਤੇ ਕਿੰਨਾ ਦੁੱਧ ਇਹਦੇ ਕੋਲ?
ਇਹ ਬੋਲਾ ਵੀਰ ਜੀ ਬਣਦਾ ਸੱਤ ਕੁ ਕਿਲੋ ਲਾਓ ਬੱਚੇ ਦਾ ਪਾ ਪੂਗੇ।
ਠੀਕ ਹੈ।
ਬਾਕੀ ਧਾਰ ਧੂਰ ਵਧੀਆ, ਚਵਾਈ ਚੂਈ ਇੱਕ ਨੰਬਰ ਦੀ, ਸੀਲੀ ਸੂਲੀ ਪੂਰੀ ਆ ਮੱਝ ਦੀ।
ਹਾਂਜੀ ਹਾਂਜੀ।
ਖੁੱਲ ਜੂ ਪੁੱਤ, ਖੁੱਲ ਗਈ, ਵੈਰੀ ਗੁੱਡ।
ਇਹਨੂੰ ਲੈ ਪਾ।
ਐ ਨੂੰ ਲਿਆ, ਐ ਨੂੰ ਘੁਮਾ ਕੇ ਚੱਲ ਕਰਮਾਂ ਨੂੰ। ਬਹੁਤ ਸਾਫ ਸੂਫ ਆ ਭਾਜੀ, ਦੁੱਧ ਗਿਆਰਾਂ ਬਾਰਾਂ ਕਿਲੋ ਕਰ ਜੂਗੀ।
ਹਾਂਜੀ ਹਾਂਜੀ।
ਬਾਕੀ ਇੱਕ ਰੰਗ ਕਾਲੀ ਆ, ਪਿਓਰ ਮੋਹਰਾਂ ਦੇ ਵਿੱਚ ਆਉਂਦੀ ਆ।
ਹਾਂ
ਤੇ ਕੀਮਤ ਇਹਦੀ ਵੀ ਨਾਰਮਲ ਹੀ ਰੱਖਾਂਗੇ, ਜਮਾਂ ਜਾਇਜ਼ ਹੀ। ਥੱਲਿਓਂ ਚੈੱਕ ਕਰਾਓ ਭਾਜੀ, ਬਹੁਤ ਸਾਫ਼ ਆ।
ਹਾਂ
ਟਾਈਮ ਹਜੇ ਮੇਰੇ ਹਿਸਾਬ ਨਾਲ ਸਾਢੇ ਕੁ ਦਸ ਦਾ ਹੋਇਆ ਵਾ।
ਹਾਂਜੀ ਹਾਂਜੀ। ਤੇ ਇਹਦੇ ਪਿੱਛੇ ਕੀ ਕੱਟਾ ਆ ਗਿਆ ਜੀ?
ਇਹਦੇ ਪਿੱਛੇ ਦੋਵਾਂ ਦੇ ਕੱਟੇ, ਇੱਕ ਬੂਰੀ ਝੋਟੀ ਵਿਖਾਵਾਂਗੇ ਤੁਹਾਨੂੰ।
ਦੋ। ਹਾਂਜੀ ਹਾਂਜੀ।
ਪਹਿਲਾਂ ਇਹਦੀ ਤੁਹਾਨੂੰ ਸਾਰੀ ਡਿਟੇਲ ਦੱਸਦੇ ਹਾਂ।
ਹਾਂ
ਵੇਖੋ ਵੇਖੋ, ਬਿਲਕੁਲ ਸਾਫ਼ ਆ, ਓਕੇ ਰਿਪੋਰਟ ਜਮਾਂ, ਧਾਰ ਪੋਲੀ ਹੋਊਗੀ।
ਹਾਂਜੀ ਹਾਂਜੀ।
ਬਾਕੀ ਸੀਲ ਫਲੱਗ ਆ, ਬੰਦਾ ਚੋਲੇ ਜਨਾਨੀ ਚੋਲੇ।
ਠੀਕ।
ਬਾਕੀ ਸਾਂਭ ਕਰੇ ਵੀਰ ਭਰਾ, ਦੁੱਧ ਦਸ ਕਿਲੋ ਕਰ ਸਕਦੀ ਆ।
ਹਾਂਜੀ ਹਾਂਜੀ। ਨਹੀਂ, ਕਰ ਦਿਓ ਕਰ ਦਿਓ।
ਇਹ ਵੀ ਖੜ ਕੇ ਵੰਡ ਜ਼ਰੂਰ ਪਾਉਣਾ ਪੈਣਾ ਵਾ, ਸਾਂਭ ਕਰਨੀ ਪੈਣੀ, ਖੇਚਲ ਕਰਿਆ ਹੀ ਗੱਲ ਬਣਦੀ ਵੀਰ ਜੀ।
ਨਹੀਂ, ਉਹ ਤਾਂ ਸਾਂਭ ਤੇ ਕਰਨੀ ਪਊ। ਹਾਂਜੀ ਹਾਂਜੀ।
ਤੇ ਇਹਦੀ ਵੀ ਕੀਮਤ ਜਾਇਜ਼ ਹੀ ਕਰਾਂਗੇ। ਇਹਦਾ ਤਿਹੱਤਰ ਹਜ਼ਾਰ ਮੁੱਲ ਕਰਦੇ।
ਹਾਂਜੀ।
ਕਿੰਨੀ ਕਰਦੀ ਹੈ ਮੰਗਲ ਜੀ?
ਹਜ਼ਾਰ ਹੀ ਇਹਦਾ ਛੱਡ ਦੇ,
ਪਛਾਂ ਪਛਾਂ ਰਹਿੰਦੇ, ਸਾਡੇ ਲਾਗੇ ਨਹੀਂ ਜਾਂਦੇ ਤੁਸੀਂ ਹੁਣ।
ਅੱਜ ਪਛਾਣ ਰਹਿਣ ਡੇ ਆ।
ਹਜ਼ਾਰ ਹੀ ਛੱਡ ਦੇ ਇਹਦਾ ਵੀ।
ਹਜ਼ਾਰ ਕਰ ਦਈਏ,
ਹਜ਼ਾਰ ਛੱਡ ਦੇਣਾ
ਹਾਂਜੀ।
ਬਹੱਤਰ ਦੀ ਦੇ ਦਈਏ ਫਿਰ, ਜਮਾਂ ਜਾਇਜ਼ ਕੀਮਤ ਭਾਜੀ।
ਬਹੱਤਰ ਦੀ। ਠੀਕ ਹੈ ਠੀਕ ਹੈ। ਮੁੱਲ ਕਰਨ ਭਾ ਵੱਖਰਾ ਵਾ, ਬਾ ਬਹੱਤਰ ਹਜ਼ਾਰ ਦੀ ਦੇਣੀ।
ਹਾਂਜੀ, ਬਹੱਤਰ ਹਜ਼ਾਰ ਦੀ ਦੇਣੀ
ਠੀਕ ਹੈ ਮੰਗਲੂ ਜੀ?
ਹਾਂਜੀ ਹਾਂਜੀ।
ਤਾਂ ਮੂੰਹ ਕਰੋ, ਮੈਂ ਕਿਹਾ ਠਾਣ ਕੋਈ ਘੰਟੇ ਅੱਜ।
ਹਾਂਜੀ ਹਾਂਜੀ।
ਠੀਕ ਹੈ ਠੀਕ ਹੈ। ਤੀਜੇ ਨੰਬਰ ਤੇ ਉਹ ਝੋਟੀ ਵਿਖਾਉਂਦੇ ਆ, ਉਹ ਕਿੱਦਾਂ ਬੂਰੀ।
ਜਮਾਂ ਜਾਇਜ਼। ਪੂਰੀ ਝੋਟੀ ਸੂਈ ਤਾਜੀ, ਇਹ ਵੀ ਪਰਸੋਂ ਦੀ ਸੂਈ ਜੇ, ਬੱਚੇ ਨੂੰ ਵਿਖਾ ਦਿਓ।
ਠੀਕ ਹੈ ਜੀ। ਆ ਵੇਖੋ।
ਬਿਲਕੁਲ ਤਾਜ਼ੀਆਂ ਸੂਈਆਂ ਭਾਜੀ।
ਹਾਂਜੀ ਹਾਂਜੀ।
ਤੇ ਥਣ ਲੇਵੇ ਤੋਂ ਵੇਖ ਸਕਦੇ, ਉੱਚੀ ਲੰਮੀ ਆ। ਸਿੰਗ ਜਰਾ ਕੁ ਖੁੱਲਾ ਰੱਖਦੀ ਭਾਜੀ, ਇਹਨੇ ਦੁੱਧ ਚੋਣਾ, ਉਹਦੇ ਲਈ ਬਹੁਤ ਚੰਗੀ ਰਹੂਗੀ।
ਹਾਂਜੀ ਹਾਂਜੀ।
ਤੇ ਕੱਦ ਕਾਠ ਪੂਰਾ ਵਾ, ਬਾਕੀ ਸੀਲ ਸੂਲ ਬਹੁਤ ਜ਼ਿਆਦਾ ਵਾ ਤੇ ਸੂਈ ਵੀ ਤਾਜ਼ੀ ਆ।
ਠੀਕ ਹੈ ਠੀਕ ਹੈ।
ਇਹ ਚੀਜ਼ ਦਾ ਬੜਾ ਵਾਧਾ ਹੋ ਜਾਂਦਾ।
ਹਾਂਜੀ ਹਾਂਜੀ, ਤਾਜ਼ੀ ਸੂਈ ਹੈ।
ਬਾਕੀ ਚਾਰ ਦਿਨ ਖਾ ਪੀ ਕੇ ਡੰਗਰ ਦੁੱਧ ਤੇ ਆਉਂਦਾ। ਚਲੋ ਮੰਗਲ ਜੀ, ਗਾੜੀ ਤੋਰੋ।
ਇਹ ਵੇਖ ਵੇਖ।
ਨਿਕਲ ਗਿਆ।
ਚੱਲ ਚੱਲ ਕਰਮ ਵਾਲੀਏ। ਬਿਲਕੁਲ ਸਾਫ ਹੋ ਗਿਆ ਭਾਈ, ਕਿਵੇਂ ਥਣ ਬਰਾਬਰ ਲੱਗੇ ਆ।
ਹਾਂਜੀ ਹਾਂਜੀ।
ਇਹ ਵੀ ਦੀ ਵੀ ਜਾਇਜ਼ ਹੀ ਕੀਮਤ ਆ, ਨਾਰਮਲ ਹੀ। ਉਹ ਲੰਮੀ ਤੋਰ ਦੇ ਪੁੱਤ ਪਰੇ ਨੂੰ,
ਪਰੇ ਜਾ।
ਬੱਚੇ ਦਾ ਕਰਦੀ ਨਾ ਸੂਈ ਬਿਲਕੁਲ ਤਾਜੀ।
ਹਾਂਜੀ ਹਾਂਜੀ।
ਉਰੇ ਦੇਖੋ ਭਾਜੀ,
ਪੈਰਾਂ ਤੇ ਕੱਲ ਨੂੰ ਚੜਾ
ਤਿਲਾਂ ਵਾਲੀ ਬੂਰੀ।
ਤਿਲਾਂ ਵਾਲੀ ਵੀਰਾਂ ਦੀ ਡਿਮਾਂਡ ਹੁੰਦੀ, ਤਿਲਾਂ ਵਾਲੀ ਬੂਰੀ ਚਾਹੀਦੀ ਹੈ, ਬਹੁਤ ਘੱਟ ਲੱਭਦੀ ਹੈ।
ਹਾਂਜੀ ਹਾਂਜੀ। ਹਾਂਜੀ ਹਾਂਜੀ। ਤੇ ਇਹਦੀ ਡਿਮਾਂਡ?
ਇਹਦੀ ਜਮਾ ਨਾਰਮਲੀ ਇਕਹੱਤਰ ਹਜ਼ਾਰ ਡਿਮਾਂਡ ਜੇ।
ਹਾਂਜੀ ਹਾਂਜੀ।
ਕਿੰਨੀ ਛੱਡ ਦਈਏ ਮੰਗਲੂ ਜੀ?
ਯਾਰ।
ਹਜ਼ਾਰ, ਸੱਤਰ ਹਜ਼ਾਰ ਚ ਉੜਦੇ ਜਾਣ ਵਾਲੇ ਰੇਟ ਆ।
ਹਜ਼ਾਰ ਚੋਂ ਸੱਤਰ ਦੀ। ਠੀਕ ਹੈ ਜੀ ਠੀਕ। ਜਾਨ ਆ ਗਏ। ਹਾਂਜੀ ਹਾਂਜੀ, ਤਾਜ਼ੀਆਂ ਸੂਈਆਂ ਵਾ।
ਤਾਜ਼ੀਆਂ ਭਾਜੀ ਕਿੱਥੋਂ ਸੱਤਰ ਪੈਂਹਠ ਵਾਲੀ ਕਿੱਥੋਂ ਮਾਲ ਲੱਭਣਾ, ਜਮਾਂ ਜਾਇਜ਼ ਹੀ।
ਨਹੀਂ ਮਾਲ ਲੱਭਣਾ, ਸਹੀ ਗੱਲ। ਇੰਨੇ ਦਾ ਤਾਂ ਤੋਕੜ ਇੰਨੇ ਦੀ ਫੰਡਰੀ ਕੱਲੀ ਵਿਕਣ ਡਈ ਹੈ।
ਹਾਂਜੀ ਹਾਂਜੀ। ਬਾਕੀ ਵੀਰਾਂ ਨੂੰ ਇਹੋ ਹੀ ਗੱਲ ਹੁੰਦੀ ਆ ਵੀ ਸਾਂਭਿਆ ਕਰੋ, ਵੰਡ ਪਾਇਆ ਕਰੋ, ਵੀਰਾਂ ਭਰਾਵਾਂ ਦੀ ਸਲਾਹ ਲੈ ਲਿਆ ਕਰੋ।
ਹਾਂਜੀ ਹਾਂਜੀ। ਹਾਂਜੀ।
ਤੇ ਡੰਗਰ ਵੇਖੋ, ਬਿਲਕੁਲ ਸਾਫ਼ ਹੋਣ, ਵੇਖੋ ਓਕੇ ਰਿਪੋਰਟ ਆ।
ਆ ਵੇਖੋ ਥਣ ਕੁਆਲਿਟੀ ਵੇਖੋ ਤੁਸੀਂ ਪਹਿਲਾਂ ਥਣ।
ਧਾਰ ਧੂਰ ਜਮਾਂ ਪੋਲੀ ਲੱਗੀ ਆ, ਬਾਕੀ ਕੱਦ ਕੁੱਦ ਪੂਰਾ ਵਾ।
ਹਾਂਜੀ ਹਾਂਜੀ।
ਤੇ ਜਾਇਜ਼ ਹੀ ਕੀਮਤ ਹੈ ਆਪਣੀ। ਨੰਬਰ ਤੁਸੀਂ ਫੇਰ ਨੋਟ ਕਰ ਲਓ, ਅਠੱਤਰ ਇੱਕ ਸੌ ਚਾਲੀ ਅਠਾਸੀ ਛੇ ਸੌ ਪੈਂਤੀ। ਤੇ ਵੀਰ ਜੀ ਆਪਣਾ ਹਰ ਏਰੀਏ 'ਚ ਮਾਲ ਜਾਂਦਾ ਵਾ।
ਹਾਂਜੀ।
ਕਈ ਵੀਰ ਭਰਾ ਘਬਰਾ ਜਾਂਦੇ, ਯਾਰ ਦੂਰ ਪੈਂਦਾ ਵਾ ਤੇ ਮਾਲ ਕਿੱਦਾਂ ਆਊਗਾ।
ਹਾਂਜੀ ਹਾਂਜੀ।
ਉਹ ਭਾਜੀ ਅਸੀਂ ਤੁਹਾਡੇ ਇੱਥੇ ਵੀ ਆ ਕੇ ਤੁਸੀਂ ਸਾਡੇ ਘਰੋਂ ਵੀ ਲੈ ਸਕਦੇ, ਤਸੱਲੀ ਕਰ ਸਕਦੇ ਜੇ, ਤੁਹਾਡੇ ਘਰ ਤੇ ਵੀ ਪਹੁੰਚਾ ਦਾਂਗੇ।
ਠੀਕ ਠੀਕ।
ਹਾਂਜੀ ਹਾਂਜੀ, ਸਾਡੀ ਜ਼ਿੰਮੇਵਾਰੀ ਹੁੰਦੀ ਆ।
ਠੀਕ ਹੈ ਭਾਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ।